ਸਮਝਣ ਲੱਗ ਗਏ ਆ। ਹਜੇ ਦੋ ਕੁ ਸਾਲ ਹੀ ਹੋਏ ਆ ਤੇ ਇਹਨਾਂ ਦਾ ਜਿਹੜਾ ਅ, ਢੰਗ ਹੈ ਜਾਂ ਰਵੱਈਆ ਹੈ, ਹਾਲਾਂਕਿ ਪੁਰਾਣੇ ਵੀ ਇਹੀ ਕੁਝ ਕਰਦੇ ਰਹੇ ਆ, ਪਰ ਇਹ ਉਦੋਂ ਵੀ ਵੱਧ ਗਏ। ਪਹਿਲਾਂ ਵੀ ਅਸੀਂ ਦੇਖਿਆ ਕਿ ਸਾਡੇ ਸਾਥੀ ਬੋਲੜ ਕਲਾਂ, ਉਦੋਂ ਵੀ ਉਹ, ਅ, ਉਹ ਜਿਹੜੇ ਪਿੰਡ ਦੇ ਕਾਂਗਰਸੀ ਸੀ, ਉਹਨਾਂ ਨੂੰ ਲੱਗਦਾ ਸੀ ਕਿ ਪਤਾ ਨਹੀਂ ਸੱਤਾ ਸਾਡੇ ਹੱਥ ਆ ਗਈ ਤਾਂ ਕੀ ਹੋ ਗਿਆ। ਉਹੀ ਕੁਛ ਇਹਨਾਂ ਨੂੰ ਹੈ, ਸੱਤਾ ਦਿਮਾਗ ਨੂੰ ਇਹਨਾਂ ਦੇ ਜਿਹੜੀ ਹੈ ਚੜ੍ਹੀ ਹੋਈ ਦਿਖ ਰਹੀ ਆ ਤੇ ਉਹੀ ਕੁਝ ਇੱਥੇ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਗੱਲ ਇਹ ਹੈ ਕਿ ਇਹਨਾਂ ਨੂੰ ਸਿੱਖਣਾ ਚਾਹੀਦਾ ਕਿ ਪਿਛਲਿਆਂ ਨਾਲ ਕੀ ਹੋਇਆ, ਉਹੀ ਕੁਝ ਇਹਨਾਂ ਨਾਲ ਵੀ ਜਿਹੜਾ ਵਾਪਰਨਾ ਹੈ। ਸਾਡੇ ਜਿਹੜੇ ਮਾਸਟਰ ਹੈ ਸ- ਅਹ ਸੁਖਬੀਰ ਜੀ, ਉਹ ਇੱਥੇ ਰਹਿ ਜਾਣੇ ਆ, ਪਰ ਇਹਨਾਂ ਦਾ ਕੱਲ੍ਹ ਨੂੰ ਇਹਨਾਂ ਦਾ ਕੋਈ ਪਤਾ ਨਹੀਂ ਲੱਗਣਾ ਇਹ ਐਮਐਲਏ ਰਹਿਣੇ ਆ ਜਾਂ ਨਹੀਂ ਰਹਿਣੇ ਹੈਗੇ। ਤੇ ਇਸ ਤਰੀਕੇ ਜਿਹੜਾ ਹੈਗਾ ਅਹ, ਅਸੀਂ ਦਬਾਇਆ ਗਾ। ਹੁਣ ਇਹ ਸਾਥੀ ਲਈ ਵੀ ਅਸੀਂ ਜਿਹੜਾ ਇਦਾਂ ਹੀ ਲੜਾਂਗੇ, ਖੜਾਂਗੇ ਤੇ ਅੱਗੇ ਜਿਹੜਾ ਇਹਨਾਂ ਦਾ ਜੋ ਵੀ ਅਹ, ਜਥੇਬੰਦੀ ਵੱਲੋਂ ਜਿਹੜੇ ਵੀ ਸਾਡੇ ਹੁਕਮ ਆਉਣਗੇ, ਉਹਨਾਂ ਨੂੰ ਅਸੀਂ ਐਵੇਂ ਹੀ ਅਹ, ਵੱਧ ਚੜ੍ਹ ਕੇ ਵੱਧ ਗਿਣਤੀ 'ਚ ਅਸੀਂ ਇਹ ਜਿਹੜਾ ਅਹ, ਨਿਭਾਵਾਂਗੇ। ਤੇ ਬਾਕੀ ਜਿਹੜਾ ਇਹ ਹੈ ਕਿ ਏਕਤਾ ਦੇ ਵਿੱਚ ਹੀ ਜਿਹੜੀ ਸਾਡੀ ਸ਼ਕਤੀ ਹੁੰਦੀ ਹੈ। ਏਕਤਾ ਅ, ਅਸੀਂ ਜਿੰਨਾ ਅਸੀਂ ਇਕੱਠੇ ਹੋ ਕੇ ਜਿਹੜਾ ਇਸ ਸੰਘਰਸ਼ ਨੂੰ ਲੜਾਂਗੇ, ਇਕੱਲੇ ਇਕੱਲੇ ਅਸੀਂ ਇਹ ਅ, ਇਹਨਾਂ ਨਾਲ ਜਿਹੜਾ ਉਹ ਕਰਦੇ, ਇਸ ਲਈ ਇਸ ਨੂੰ ਸਾਡੇ ਅਧਿਆਪਕਾਂ ਦੇ ਮਾਨ ਸਨਮਾਨ ਦੀ ਜਿਹੜੀ ਲੜਾਈ ਦੇ ਤੌਰ ਤੇ ਅ, ਲੈਣਾ ਚਾਹੀਦਾ। ਸੋ ਸਮਾਂ ਘੱਟ ਹੈ, ਇਸ ਲਈ ਮੈਂ ਅ, ਜ਼ਿਆਦਾ ਸਮਾਂ ਨਹੀਂ ਲਵਾਂਗਾ। ਧੰਨਵਾਦ।
ਧੰਨਵਾਦ ਹਰਵਿੰਦਰ ਜੀ। ਪੀਟੀਐਫ ਦੇ ਬਹੁਤ ਹੀ ਜੁਝਾਰੂ ਸਾਥੀ ਨੇ, ਕਿਉਂਕਿ ਜਦੋਂ ਸੰਘਰਸ਼ ਲੜਿਆ ਗਿਆ ਐਸਐਸਏ ਦਾ, ਇਹਨਾਂ ਦੀਆਂ ਟਰਮੀਨੇਸ਼ਨਾਂ ਵੀ ਹੋਈਆਂ ਸਾਥੀਆਂ ਦੀਆਂ, ਤੇ ਸਾਡੇ ਵਿੱਚ ਪਹੁੰਚੇ ਨੇ, ਮਾ- ਬੜੀ ਮਾਣ ਵਾਲੀ ਗੱਲ ਹੈ। ਤੇ ਇਹਨਾਂ ਨੂੰ ਬੇਨਤੀ ਕਰਾਂਗਾ, ਪਟਿਆਲੇ ਜ਼ਿਲ੍ਹੇ ਦੇ ਪ੍ਰਧਾਨ ਰਵਿੰਦਰ ਰੱਖੜਾ ਜੀ, ਉਹ ਵੀ ਆਉਣ ਤੇ ਦੋ ਮਿੰਟ ਲਈ ਪਲੀਜ਼ ਆਪਣੀ ਗੱਲ ਰੱਖਣ। ਰਵਿੰਦਰ ਰੱਖੜਾ ਜੀ।
ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਤੇ ਸਾਥ ਸੰਤ ਲੋਕੋ, ਆਪਾਂ ਅੱਜ ਇੱਥੇ ਇਕੱਠੇ ਹੋਏ ਆ ਇਸ ਕਰਕੇ ਕਿਉਂਕਿ ਇਨਸਾਫ ਦੀ ਲੜਾਈ ਲੜਨ ਵਾਲੇ ਇੱਕ ਅਧਿਆਪਕ ਦੀ ਪਹਿਲਾਂ ਕੁੱਟਮਾਰ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਦੀ ਬਦਲੀ ਜਿਹੜੀ ਆ ਉਹ ਧੱਕੇ ਦੇ ਨਾਲ ਬਹੁਤ ਦੂਰ ਦੁਰਾਡੇ ਕਰ ਦਿੱਤੀ ਜਾਂਦੀ ਆ। ਪਹਿਲਾਂ ਤਾਂ ਇਹ ਸੱਚ ਵਗ ਗਈ ਸੀ ਕਿ ਜੋ ਉਹਨਾਂ ਨੂੰ ਰਸਤੇ ਦੇ ਵਿੱਚ ਘੇਰ ਕੇ ਮਾਰ ਕੁਟਾਈ ਕੀਤੀ ਗਈ ਆ, ਉਹਦੇ ਪਿੱਛੇ ਸਿਆਸੀ ਹੱਥ ਜਿਹੜਾ ਉਹ ਹੈਗਾ। ਪਰ ਜਿਵੇਂ ਹੁਣ ਬਦਲੀਆਂ ਦਾ ਆਰਡਰ ਆਇਆ ਤੇ ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਕਿ ਇੱਕ ਜ਼ਿਲ੍ਹਾ ਕਾਡਰ ਦਾ ਅਧਿਆਪਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਦਲਿਆ ਗਿਆ, ਇਹਦੇ ਇਹ ਜਿਹੜੀ ਬਦਲੀ ਹੈ ਇਹ ਸਿਆਸੀ ਦਖਲਅੰਦਾਜ਼ੀ ਤੋਂ ਬਿਨਾਂ ਸੰਭਵ ਹੀ ਨਹੀਂ ਹੋ ਸਕਦੀ। ਇਹ ਹੁਣ ਨੰਗੇ ਦਿਨ ਵਾਂਗੂ, ਨੰਗੇ ਚਿੱਟੇ ਦਿਨ ਵਾਂਗੂ ਸਾਫ਼ ਆ ਕਿ ਇਹਦੇ ਪਿੱਛੇ ਸਿਆਸੀ ਧਿਰਾਂ ਦਾ ਹੱਥ ਆ। ਤਾਂ ਇਹਦੇ ਵਿੱਚ ਗੱਲ ਦੇਖਣ ਵਾਲੀ ਸਾਥੀਓ ਇਹ ਆ ਕਿ ਜਿਹੜੇ ਲੋਕ ਪਹਿਲਾਂ ਧਰਨਿਆਂ ਦੇ ਵਿੱਚ ਬਹਿੰਦੇ ਸੀ, ਇਨਸਾਫ ਦੀ ਗੱਲ ਕਰਦੇ ਸੀ ਤੇ ਇਹ ਕਹਿੰਦੇ ਸੀ ਵੀ ਸਾਨੂੰ ਮੌਕਾ ਦਿੱਤਾ ਜਾਵੇ ਤਾਂ ਅਸੀਂ ਲੋਕਾਂ ਦੇ ਭਲੇ ਵਾਸਤੇ ਜਾਂ ਐਜੂਕੇਸ਼ਨ ਦੀ ਬਿਹਤਰੀ ਵਾਸਤੇ ਗੱਲਬਾਤ ਕਰਾਂਗੇ, ਅਸੀਂ ਕੰਮ ਕਰਾਂਗੇ। ਪਰ ਹੋ ਕੀ ਰਿਹਾ? ਸਿੱਖਿਆ ਦਾ ਜਿਸ ਤਰੀਕੇ ਨਾਲ ਸਕੂਲਾਂ ਦੇ ਵਿੱਚ ਮਾੜਾ ਹਾਲ ਆ, ਅਧਿਆਪਕਾਂ ਦੀ ਜਿਸ ਤਰੀਕੇ ਨਾਲ ਗਿਣਤੀ ਘੱਟ, ਨਿਊ ਐਜੂਕੇਸ਼ਨ ਪਾਲਿਸੀ ਨੂੰ ਲਾਗੂ ਕਰ ਰਹੇ ਨੇ, ਉਹਨਾਂ ਤੋਂ ਸਮਕਾ ਦੋ ਚਾਰ ਕਦਮ ਅੱਗੇ ਹੋ ਕੇ ਹੀ ਕਰ ਰਹੇ ਨੇ। ਤਾਂ ਇਸ ਸਮੇਂ ਦੇ ਦੌਰਾਨ ਅਧਿਆਪਕਾਂ ਦੇ ਉੱਤੇ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਆ, ਉਹ ਬਿਲਕੁਲ ਵੀ ਬਰਦਾਸ਼ਤ ਕੀਤੀ ਨਹੀਂ ਜਾਊਗੀ। ਤਾਂ ਇਹਦੇ ਵਿੱਚ ਜਿਵੇਂ ਆਪਾਂ ਇੱਥੇ ਅੱਜ ਇਕੱਠੇ ਹੋਏ ਹਾਂ, ਤਾਂ ਹੋ ਸਕਦਾ ਵਿਧਾਇਕ ਦਾ ਕੋਈ ਖੈਰ ਖਵਾਹ ਵੀ ਇੱਥੇ ਬੈਠਾ ਹੋਵੇ ਜਾਂ ਉਹਦਾ ਕੋਈ ਚਮਚਾ ਵੀ ਆਲੇ ਦੁਆਲੇ ਗੱਲ ਸੁਣ ਰਿਹਾ ਹੋਵੇ, ਤਾਂ ਉਹ ਉਹਨਾਂ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਜਾ ਕੇ ਆਪਣੇ ਆਕਾ ਨੂੰ ਇਹ ਗੱਲ ਦੱਸਣ ਕਿ ਜੇ ਇੱਕ ਅਧਿਆਪਕ ਦੇ ਉੱਤੇ ਹਮਲਾ ਹੋਇਆ ਤਾਂ ਇਹ ਸਾਰੇ ਅਧਿਆਪਕ। ਡੀਟੀਐਫ ਵੱਲੋਂ ਇਹ ਭਰੋਸਾ ਦਿਵਾਉਂਦੇ ਆ ਕਿ ਇਹ ਲੜਾਈ ਨੂੰ ਅਸੀਂ ਐਂਡ ਤੱਕ ਲੜਾਂਗੇ, ਜਿੰਨਾ ਚਿਰ ਤੱਕ ਅਧਿਆਪਕ ਨੂੰ ਇਨਸਾਫ ਨਹੀਂ ਮਿਲਦਾ ਹੈਗਾ। ਤਾਂ ਉਹ ਅਧਿਆਪਕ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਮਹਿਸੂਸ ਨਾ ਕਰੇ, ਕਿਉਂਕਿ ਇਹ ਲੜਾਈ ਜਿਹੜੀ ਆ ਉਹ ਸਾਰੇ ਅਧਿਆਪਕ ਵਰਗ ਦੀ ਲੜਾਈ ਆ। ਇਹ ਅੱਜ ਦਾ ਜਿਹੜਾ ਰੁਝਾਨ ਆ, ਕੱਲ ਵੋਟਾਂ ਪਈਆਂ ਨੇ ਦਿੱਲੀ ਦੇ ਵਿੱਚ, ਤਾਂ ਉਹ ਦੇਖ ਰਿਹਾ, ਅੱਜ ਆਪਾਂ ਮੈਂ ਸਵੇਰੇ ਅਖਬਾਰ ਦੇ ਵਿੱਚ ਦੇਖ ਰਿਹਾ ਸੀ ਕਿ ਦਿੱਲੀ ਦੇ ਵਿੱਚੋਂ ਇਹਨਾਂ ਦਾ ਸੂਪੜਾ ਲਗਭਗ ਸਾਫ਼ ਹੋਣ ਵਾਲਾ। ਦਿੱਲੀ ਦੇ ਵਿੱਚੋਂ ਚਾਹੇ ਸਾਫ਼ ਨਾ ਵੀ ਹੋਵੇ, ਪਰ ਪੰਜਾਬ ਦੇ ਵਿੱਚੋਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਫ਼ ਹੋ ਜਾਣਾ। ਤਾਂ ਇਹਨਾਂ ਨੂੰ ਕਿਸੇ ਭੁਲੇਖੇ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਜਿਹੜਾ ਇਹ ਵਿਧਾਇਕ ਹੁਣ ਮੋਢਿਆਂ ਉੱਪਰ ਦੀ ਥੁੱਕ ਰਿਹਾ ਤੇ ਇਹਨੂੰ ਲੱਗਦਾ ਕਿ ਮੈਂ ਅਧਿਆਪਕ ਦੀ ਬਦਲੀ ਕਰਾ ਕੇ ਪਤਾ ਨਹੀਂ ਕੀ ਮੋਰਚਾ ਮਾਰ ਲਿਆ, ਤਾਂ ਇਹਨੂੰ ਇਹ ਆਪਣਾ ਥੁੱਕਿਆ ਹੋਇਆ ਚੱਟਣਾ ਪੈਣਾ। ਪਿਛਲੇ ਕੱਲਾ ਇਹ ਨਹੀਂ ਹੈ ਕਿ ਇਹਨੇ ਹੀ ਇਹ ਸਾਨੂੰ ਭਾਜੀ ਪਾਈ ਆ, ਐਦੋਂ ਪਹਿਲਾਂ ਵਾਲੀਆਂ ਸਰਕਾਰਾਂ ਵੀ ਜੇ ਆਉਂਦੀਆਂ ਰਹੀਆਂ ਨੇ, ਚਾਹੇ ਉਹ ਕੈਪਟਨ ਅਮਰਿੰਦਰ ਦੀ ਹੋਵੇ ਜਾਂ ਅਕਾਲੀਆਂ ਦੀ ਹੋਵੇ, ਉਹਨਾਂ ਦੇ ਭੁਲੇਖੇ ਵੀ ਅਧਿਆਪਕਾਂ ਨੇ ਕੱਢੇ ਨੇ। ਤਾਂ ਇਸ ਕਰਕੇ ਇਹ ਅਧਿਆਪਕ ਨੂੰ ਵੀ ਮਤਲਬ ਇਹ ਇਨਸਾਫ ਜਿਹੜਾ ਦਿਵਾਉਣ ਦੇ ਤੱਕ ਅਸੀਂ ਲੜਾਂਗੇ। ਦੂਸਰੀ ਇੱਕ ਗੱਲ ਮੈਂ ਜਿਹੜੀ ਕਹਿਣੀ ਚਾਹਣਾ ਸਾਥੀਓ ਕਿ ਜਿਵੇਂ ਇਨਸਾਫ ਦੀ ਮੰਗ ਲੈ ਕੇ ਅਧਿਆਪਕ ਜਿਹੜਾ ਉਹ ਆਪਣਾ ਥਾਣੇ ਦੇ ਵਿੱਚ ਗਿਆ ਜਾਂ ਕਿਤੇ ਵੀ ਅਧਿਕਾਰੀਆਂ ਕੋਲੇ ਪੇਸ਼ ਹੋਇਆ, ਉਹਨੂੰ ਮਤਲਬ ਦਬਕੇ ਮਾਰੇ ਗਏ ਨੇ ਜਾਂ ਉਹਦੀ ਗੱਲਬਾਤ ਜਿਹੜੀ ਆ ਉਹ ਸੁਣੀ ਨਹੀਂ ਗਈ ਹੈ। ਜਿਹੜੇ ਕਾਨੂੰਨ ਨੂੰ ਛਿੱਕੇ ਟੰਗ ਕੇ ਇਨਸਾਫ ਨਹੀਂ ਦੇ ਰਹੇ ਜਾਂ ਉਹਦੇ ਉੱਤੇ ਹੀ ਪਰਚੇ ਪਾਉਣ ਦੀ ਗੱਲ ਕਰ ਰਹੇ ਨੇ, ਤਾਂ ਉਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਨਾ ਹੋਵੇ ਕਿ ਵਿਧਾਇਕ ਦੇ ਨਾਲ ਨਾਲ ਤੁਸੀਂ ਵੀ ਰਗੜੇ ਜਾਓ। ਕਈ ਵਾਰੀ ਇਹ ਹੁੰਦਾ ਵੀ ਆਪ ਤਾਂ ਡੁੱਬਿਆ ਬਾਹਮਣਾ, ਜਜਮਾਨ ਵੀ ਗਾਲੇ। ਤੁਹਾਡੇ ਨਾਲ ਇਹ ਨਾ ਹੋਵੇ ਵੀ ਵਿਧਾਇਕ ਦੇ ਨਾਲ ਨਾਲ ਤੁਹਾਡੀ ਵੀ ਕਿਤੇ ਵਰਦੀ ਦੇ ਜਿਹੜੇ ਫੀਤੇ ਨੇ ਉਹ ਉਤਰ ਜਾਣ। ਤਾਂ ਤੁਹਾਨੂੰ ਵੀ ਮਤਲਬ ਸੋਚ ਸਮਝ ਕੇ ਇਹ ਫੈਸਲੇ ਜਿਹੜੇ ਨੇ ਉਹ ਕਰਨੇ ਚਾਹੀਦੇ, ਕਾਰਵਾਈ ਉਹ ਕਰਨੀ ਚਾਹੀਦੀ ਆ। ਜਿਨ੍ਹਾਂ ਨੇ ਵੀ ਇਹ ਮਾਰਕੁੱਟ ਅਧਿਆਪਕ ਦੇ ਨਾਲ ਕੀਤੀ ਆ, ਉਹ ਬੰਦੇ ਜਿਹੜੇ ਨੇ ਛੇਤੀ ਤੋਂ ਛੇਤੀ ਗ੍ਰਿਫਤਾਰ ਹੋਣੇ ਚਾਹੀਦੇ ਨੇ ਤੇ ਜਿਹੜੀ ਇਹ ਬਦਲੀ ਆ ਉਹ ਰੱਦ ਹੋਣੀ ਚਾਹੀਦੀ ਹੈ। ਤੇ ਜਿਹੜੇ ਵੀ ਇਹਦੇ ਪਿੱਛੇ ਲੋਕ ਸ਼ਾਮਲ ਨੇ, ਚਾਹੇ ਉਹ ਕੋਈ ਸਿਆਸੀ ਲੋਕ ਨੇ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦੇ ਲੋਕ ਨੇ, ਉਹਨਾਂ ਨੂੰ ਸਾਹਮਣੇ ਲਿਆਉਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਪੁਲਿਸ ਦੀ ਆ। ਆਸ ਕਰਦੇ ਆ ਕਿ ਪੁਲਿਸ ਜਿਹੜੀ ਆ ਤੇ ਪ੍ਰਸ਼ਾਸਨ ਆਪਣੀ ਬਣਦੀ ਕਾਰਵਾਈ ਜਿਹੜੀ ਆ ਉਹ ਪੂਰੀ ਕਰੂਗਾ, ਨਹੀਂ ਤਾਂ ਅਸੀਂ ਜਿੰਨੇ ਵੀ ਅਧਿਆਪਕਾਂ ਜਾਂ ਇਨਸਾਫ ਪਸੰਦ ਲੋਕ ਆ, ਉਹਨਾਂ ਟਾਈਮ ਤੱਕ ਅਸੀਂ ਲੜਾਂਗੇ ਜਿੰਨਾ ਟਾਈਮ ਤੱਕ ਜਿਹੜਾ ਅਸੀਂ ਆਪਣੇ ਸਾਥੀ ਨੂੰ ਇਨਸਾਫ ਜਿਹੜਾ ਉਹ ਦਵਾ ਨਹੀਂ ਲੈਂਦੇ। ਇੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ ਤੇ ਅੱਗੇ ਵੀ ਜਿੰਨਾ ਚਿਰ ਤੱਕ ਅਸੀਂ ਇਸ ਲੜਾਈ ਨੂੰ ਜਿੱਤ ਨਹੀਂ ਲੈਂਦੇ, ਓਨਾ ਚਿਰ ਤੱਕ ਤੁਸੀਂ ਨਾਲ ਖੜੇ ਰਹੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪਾਤੜਾਂ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਧਿਆਪਕ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਤਬੀਰ ਚੰਦ ਸ਼ਰਮਾ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਗੁੰਡਾਗਰਦੀ ਹਾਏ ਹਾਏ, ਹਾਏ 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 ਹਾਏ। ਧੱਕੇਸ਼ਾਹੀ ਹਾਏ ਹਾਏ, ਹਾਏ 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 ਹਾਏ।
ਨੀਚੇ ਪਾ ਦੋ।
ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਮਾਸਟਰ ਸਤਬੀਰ ਚੰਦ ਸ਼ਰਮਾ ਨੂੰ ਇਨਸਾਫ ਦਿਓ, ਦੇਖ ਰਹੇ ਹੋ, ਇਨਸਾਫ ਦਿਓ, ਇਨਸਾਫ ਦਿਓ। ਪਾਤੜਾਂ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ। ਰਾਜਸੀ ਤੰਤਰ ਹਾਏ ਹਾਏ, ਹਾਏ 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 ਹਾਏ।
ਹੁਣ ਆਪਣਾ ਜੋ ਲਾਸਟ ਬੁਲਾਰੇ ਨੇ ਆਪਣੇ ਇੱਥੇ, ਐਸਡੀਐਮ ਸਾਹਿਬ ਨੂੰ ਜਾਂ ਉਹਨਾਂ ਦਾ ਕੋਈ ਵੀ ਇੱਥੇ ਅਧਿਕਾਰੀ ਹੈ, ਤੇ ਕਹਿਣਾ ਚਾਹੁੰਦਾ ਕਿ ਆ ਕੇ ਜੋ ਸਾਡਾ ਮੰਗ ਪੱਤਰ ਹੈ ਇਹ ਲੈ ਕੇ ਜਾਣ ਤੇ ਸੀਐਮ ਸਾਹਿਬ ਤੱਕ ਪਹੁੰਚਾਉਣ, ਤਾਂ ਕਿ ਸਾਡੇ ਸਾਥੀ ਨੂੰ ਇਨਸਾਫ ਮਿਲ ਸਕੇ। ਨਹੀਂ ਅਸੀਂ ਇਸ ਰੋਸ ਮੁਜ਼ਾਹਰੇ ਨੂੰ ਅੱਗੇ ਹੋਰ ਵੀ ਤਿੱਖਾ ਕਰਾਂਗੇ। ਤੇ ਬਾਕੀ ਸਾਥੀ ਅਤਿੰਦਰਪਾਲ ਜੀ ਸਾਡੇ ਸੂਬਾ ਕਨਵੀਨਰ ਨੇ ਟ੍ਰਿਪਲ ਈ ਦੇ, ਸਾਥੀ ਅਤਿੰਦਰਪਾਲ ਜੀ।
ਦੂਜੀ ਵਾਰੀ ਅੱਜ ਇਹ ਜਿਹੜੀ ਹਮਲੇ ਦੀ ਘਟਨਾ ਹੋਈ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਨ ਦੇ ਲਈ ਵੱਡੀ ਗਿਣਤੀ 'ਚ ਪਹੁੰਚੇ ਹੋ, ਆਪਣੀ ਜ਼ਿੰਮੇਵਾਰੀ ਸਮਝ ਕੇ ਸਾਨੂੰ। ਇਸ ਕਰਕੇ ਪਾਤੜਾਂ ਇਲਾਕੇ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਜ਼ਬਰ ਦੇ ਖਿਲਾਫ ਜਿਹੜੀਆਂ ਮੁਹਿੰਮਾਂ ਜਾਂ ਇੱਥੋਂ ਜਦੋਂ ਦਿੱਲੀ ਨੂੰ ਕੂਚ ਕਰਨਾ ਸੀ ਕੇਂਦਰ ਦੀ ਸਰਕਾਰ ਦੇ ਖਿਲਾਫ, ਉਸ ਵੇਲੇ ਦੀਆਂ ਮੁਹਿੰਮਾਂ ਦੇ ਵਿੱਚ ਇੱਥੋਂ ਦੇ ਲੋਕ ਧੱਕੇ ਦੇ ਖਿਲਾਫ ਬੋਲਦੇ ਰਹੇ ਨੇ। ਇਹ ਸਾਰੇ ਮਾਮਲੇ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਉਸ ਦੇ ਘਟਨਾਕ੍ਰਮ ਦੇ ਉੱਤੇ ਮੈਂ ਨਹੀਂ ਜਾਣਾ ਹੁਣ ਦੁਬਾਰੇ, ਤੁਸੀਂ ਜਾਣਦੇ ਹੋ ਕੀ ਆ ਉਹ।
ਅਸੀਂ ਤਾਂ ਇਹ ਸਮਝਦੇ ਹਾਂ ਕਿ ਸ਼ਾਇਦ ਆਪ ਸਰਕਾਰ ਦਾ ਇੱਥੇ ਇੱਕ ਮਾਡਲ ਨਵਾਂ ਆਇਆ। ਉਹ ਤਾਂ ਕਹਿੰਦੇ ਅਸੀਂ ਸਿੱਖਿਆ ਦੀ ਕ੍ਰਾਂਤੀ ਲਿਆਈ। ਸਾਨੂੰ ਲੱਗਦਾ ਮਾਡਲ ਨਵਾਂ ਇਹ ਆ ਕਿ ਜੇ ਸਾਡੇ ਅਨੁਸਾਰ ਨਹੀਂ ਤਾਂ ਪਹਿਲਾਂ ਗੁੰਡਿਆਂ ਤੋਂ ਕਟਾਵਾਂਗੇ, ਫਿਰ ਪੁਲਿਸ ਤੋਂ ਵੀ ਧਮਕੀਆਂ ਦਵਾਵਾਂਗੇ, ਨਹੀਂ ਹਟੋਗੇ ਫਿਰ ਤੁਹਾਨੂੰ ਬਾਰਡਰ ਵੀ ਦਿਖਾਵਾਂਗੇ। ਇਸ ਨਾਰੇ ਦੇ ਨਾਲ ਲੱਗਦਾ ਕਿ ਪੰਜਾਬ ਸਰਕਾਰ ਨੇ ਇੱਕ ਨਵੇਂ ਕਿਸਮ ਦੀ ਸਿੱਖਿਆ ਦੀ ਕ੍ਰਾਂਤੀ ਦੀ ਜਿਹੜੀ ਹੈਗੀ ਆ ਉਹ ਮੋੜੀ ਗੱਡੀ ਹੈ। ਸ਼ੁਰੂਆਤ ਸ਼ਾਇਦ ਸ਼ਤਰਾਣੇ ਚੋਂ ਹੋਈ ਆ। ਇਸ ਤਰ੍ਹਾਂ ਦੀ ਬੇਇਨਸਾਫੀ ਦਾ ਬਹੁਤ ਸਾਰੀਆਂ ਉਦਾਹਰਨਾਂ ਖਾਸ ਕਰਕੇ ਅਧਿਆਪਕਾਂ ਦੇ ਨਾਲ ਕਿਤੇ ਦੇਖਣ ਨੂੰ ਨਹੀਂ ਮਿਲੀਆਂ ਪਿਛਲੇ ਸਮਿਆਂ 'ਚ। ਹੋਈਆਂ ਪਹਿਲਾਂ ਵੀ, ਕਿਉਂਕਿ ਅਸੀਂ ਤਾਂ ਕਹਿੰਦੇ ਆ ਕਿ ਨਾਂ ਵੱਖਰੇ ਵੱਖਰੇ, ਰਾਜ ਕਰਨ ਵਾਲਿਆਂ ਦੇ ਝੰਡੇ ਵੱਖਰੇ, ਉਹਨਾਂ ਦੇ ਨਿਸ਼ਾਨ ਚਿੰਨ੍ਹ ਵੱਖਰੇ, ਪਰ ਉਹਨਾਂ ਦਾ ਕਿਰਦਾਰ ਇੱਕੋ ਹੀ ਆ। ਤੇ ਕਿਰਦਾਰ ਇੱਕ ਆ ਇਹ ਕਿ ਜਦੋਂ ਉਹਨਾਂ ਨੂੰ ਲੱਗਦਾ ਕਿ ਕਾਨੂੰਨ ਦੇ ਮੁਤਾਬਕ ਜਾਂ ਹੋਰ ਅਸੀਂ ਚੀਜ਼ ਨੂੰ ਕਿਸੇ ਨੂੰ ਝੁਕਾ ਨਹੀਂ ਪਾਉਂਦੇ, ਕੋਈ ਸਾਡੇ ਮੁਤਾਬਕ ਚੱਲਦਾ ਨਹੀਂ ਹੈ, ਫਿਰ ਉਹਨੂੰ ਦਰੜ ਦਿਓ। ਤੇ ਪਹਿਲਾਂ ਵੀ ਹੁੰਦਾ ਰਿਹਾ। ਤੇ ਜਿਨ੍ਹਾਂ ਤੋਂ ਆਸ ਇਹ ਸੀ ਕਿ ਸ਼ਾਇਦ ਇਹ ਪੁਰਾਣਿਆਂ ਤੋਂ ਜਿਵੇਂ ਲੋਕ ਤੰਗ ਨੇ, ਇਹ ਕੋਈ ਨਵੀਂ ਗੱਲ ਕਰਨਗੇ, ਇਹ ਕੋਈ ਚੰਗੀ ਬਾਤ ਪਾਉਣਗੇ, ਇਹ ਜਾਂ ਕਾਨੂੰਨ ਦੇ ਅੱਗੇ ਸਾਰੇ ਇੱਕੋ ਜਿਹੇ, ਕੋਈ ਇਸ ਤਰ੍ਹਾਂ ਦੀ ਬਾਤ ਪਾਉਣਗੇ, ਉਹ ਬਿਲਕੁਲ ਗਲਤ ਸਾਬਤ ਹੋਏ। ਲੋਕਾਂ ਨੂੰ ਤੁਸੀਂ ਗਲਤ ਸਾਬਤ ਕੀਤਾ ਕਿ ਸਾਨੂੰ ਚੁਣ ਕੇ ਤੁਸੀਂ ਗਲਤ ਕੀਤੀ ਆ। ਉਹਦੇ 'ਚ ਉਹ ਜਿਹੜਾ ਕੁਝ ਪਿਛਲੀਆਂ ਸਰਕਾਰਾਂ 'ਚ ਹੁੰਦਾ ਰਿਹਾ, ਉਹ ਹੁਣ ਵੀ ਉੱਥੇ ਹੀ ਆ। ਸਵਾਲ ਕੱਲਾ ਇਹ ਨਹੀਂ ਕਿ ਕਿਸੇ ਅਧਿਆਪਕ ਦੀ ਤਨਖਾਹ ਕਿੰਨੀ ਹੋ ਗਈ, ਉਹ ਹੁਣ ਕਿਸੇ ਪਹਿਲਾਂ ਨਾਲੋਂ ਕੋਈ ਚੰਗੀ ਜ਼ਿੰਦਗੀ ਜਿਉਂਦਾ ਹੈ ਜਾਂ ਨਹੀਂ। ਮਾਮਲਾ ਇਹ ਹੈ ਕਿ ਤੁਹਾਡੀ ਪ੍ਰਸ਼ਾਸਨ ਦੇ ਵਿੱਚ, ਇਸ ਨਿਜ਼ਾਮ ਦੇ ਵਿੱਚ ਤੁਹਾਡੀ ਬੁੱਕਤ ਕਿੰਨੀ ਕੁ ਆ। ਉਹ ਬੁੱਕਤ ਇਹ ਹੈ ਕਿ ਸਕੂਲ ਤੋਂ ਬਾਅਦ ਚਾਰ ਲੰਗਾੜੇ ਆਉਂਦੇ ਨੇ, ਉਹ ਗੁੰਡੇ ਆਉਂਦੇ ਨੇ, ਕੁੱਟ ਕੇ ਜਾਂਦੇ ਨੇ ਸ਼ਰੇਆਮ। ਜੇ ਉਹ ਜਾਂਦਾ ਐਫ ਆਈ ਆਰ ਦਰਜ ਕਰਾਉਣ, ਉਲਟਾ ਉਸੇ ਤੇ ਦਬਾਅ। ਡੀਐਸਪੀ ਨਾਲ ਅਸੀਂ ਗੱਲ ਕੀਤੀ, ਐਸਐਚਓ ਪਾਤੜਾਂ ਨਾਲ ਅਸੀਂ ਗੱਲ ਕੀਤੀ, ਉਹਨਾਂ ਦਾ ਇਸ ਮਾਮਲੇ 'ਚ ਕੋਈ ਗੰਭੀਰਤਾ ਉਹ ਦਿਖਾਉਣ ਕਿ ਯਾਰ ਗਲਤ ਹੋ ਗਿਆ ਇਹ ਮਾਮਲਾ, ਨਹੀਂ ਸੀ ਹੋਣਾ ਚਾਹੀਦਾ, ਇੱਕ ਸ਼ਬਦ ਉਹਨਾਂ ਦੇ ਮੂੰਹ 'ਚੋਂ ਨਹੀਂ ਨਿਕਲਿਆ। ਚੌਵੀ ਤਰੀਕ ਨੂੰ ਮਿਲੇ ਸੀ ਅਸੀਂ, ਉਹ ਕਹਿਣ ਕਿ ਬਹੁਤ ਗਲਤ ਹੋਈ, ਸਾਡੇ ਵਰਗਾ ਇੱਕ ਮੁਲਾਜ਼ਮ ਹੈ ਯਾਰ ਇਹ ਹੋਣਾ ਨਹੀਂ ਚਾਹੀਦਾ, ਅਸੀਂ ਦਿਨ ਰਾਤ ਲਾ ਕੇ ਇੱਥੋਂ ਦੋਸ਼ੀਆਂ ਦੀ ਪੈੜ ਨੱਪਾਂਗੇ। ਕਿੱਡੀ ਕੁ ਵੱਡੀ ਗੱਲ ਆ। ਜਦੋਂ ਤੁਸੀਂ ਆਪ ਕਿਸੇ, ਤੁਹਾਨੂੰ ਲੱਗਦਾ ਕਿ ਅਸੀਂ ਕਿਸੇ ਨੂੰ ਫੜ ਕੇ ਲਿਆਉਣਾ ਹੈ, ਤੁਸੀਂ ਬੰਦਾ ਛੱਡੋ, ਚੱਪਲ ਵੀ ਗੁੰਮ ਜੇ ਚੱਪਲ ਦੀ ਬੱਦਰੀ ਵੀ ਚੱਕ ਲਿਆਉਂਦੇ ਨੇ ਵੀ ਕਿੱਥੇ ਪਈ ਆ, ਇਹ ਤਾਂ ਬੰਦੇ ਨੂੰ ਲੱਭਣਾ। ਤਾਂ ਉਹ ਇਹ ਕਹਿਣ ਦੀ ਬਜਾਏ ਕਿ ਗਲਤ ਹੋਇਆ, ਧੱਕਾ ਹੋਇਆ, ਅਸੀਂ ਇਹ ਪੂਰਾ ਇਨਸਾਫ ਕਰਾਂਗੇ ਤੁਹਾਡੇ ਨਾਲ, ਉਲਟਾ ਕਿਹਾ ਕਿ ਇਹਨੇ ਡੀਵੀਆਰ ਦੀ ਜਿਹੜੀ ਦਰਖਾਸਤ ਦਿੱਤੀ ਸੀ, ਉਹ ਪਿੰਡ ਦੀ ਜਿਹੜੀ ਦੂਜੀ ਧਿਰ ਕੋਈ ਚੋਣਾਂ ਦੇ ਮਾਮਲੇ 'ਚ ਲੈ ਕੇ ਹਾਈ ਕੋਰਟ ਗਈ ਹੋਈ ਆ, ਕਹਿੰਦੇ ਉਹ ਦਰਖਾਸਤ ਕਾਹਦੇ ਲਈ ਦਿੱਤੀ? ਐਸਐਚਓ ਸ਼ਤਰਾਣਾ ਵੀ ਇਹੀ ਬੋਲਦਾ ਕਿ ਦਰਖਾਸਤ ਕਾਹਦੇ ਲਈ ਦਿੱਤੀ? ਤਾਂ ਅਸੀਂ ਕਿਹਾ ਕਿ ਜੇ ਉਹਨੇ ਦਰਖਾਸਤ ਦੀ ਕਾਪੀ ਦੇਤੀ, ਇਹਦਾ ਮਤਲਬ ਇਹ ਸਬਕ ਸਿਖਾਉਣ ਵਾਸਤੇ ਕੀਤਾ ਸਾਰਾ ਕੁਝ।
ਅਸੀਂ ਪਹਿਲੇ ਦਿਨ ਤੋਂ ਹੀ ਇਹ ਦੇਖ ਰਹੇ ਹਾਂ ਕਿ ਕਿਸੇ ਦੇ ਉੱਤੇ ਸੱਟਾਂ ਮਾਰਨੀਆਂ, ਚਾਰ ਬੰਦਿਆਂ ਨੇ ਸੱਟਾਂ ਮਾਰੀਆਂ ਹੋਣ, ਉਹ ਵੀਡੀਓ ਬਣਾ ਰਹੇ ਹੋਣ, ਉਹ ਨਾਂ ਲੈ ਰਹੇ ਹੋਣ ਸਿੱਧਾ ਹਲਕੇ ਦੇ ਵਿਧਾਇਕ ਦਾ, ਉਹ ਚ ਕਿੰਨਾ ਕੁ ਸੱਚ ਹੈ, ਝੂਠ ਹੈ ਕਿ ਨਹੀਂ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਅਸੀਂ ਪੁਲਿਸ ਨੂੰ ਕਿਹਾ ਸੀ, ਇਹ ਦੋਸ਼ ਸਤਵੀਰ ਚੰਦ ਨੇ ਲਾਏ ਕਿ ਇਸ ਦੋਸ਼ਾਂ ਦੀ ਗੰਭੀਰਤਾ ਦੇ ਨਾਲ ਜਾਂਚ ਹੋਵੇ, ਪਤਾ ਲੱਗੇ ਕਿ ਕਿਸੇ ਨੇ ਸੱਚੀ ਉਹ ਕਿਹਾ ਕਿ ਐਵੇਂ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਕਿਹਾ। ਪੜਤਾਲ ਹੋਵੇ, ਨਿਕਲ ਆਊਗਾ ਮਾਮਲਾ ਸਾਰੇ ਦਾ ਸਾਰਾ। ਉਹਦੇ ਵਿੱਚੋਂ ਉਸ ਸਾਰੇ ਮਾਮਲੇ ਦੀ ਤਹਿਕੀਕਾਤ ਕਰਨ ਦੇ ਵਿੱਚ ਤਹਿਕੀਕਾਤ ਦੇ ਵਿੱਚ ਜਾਣ ਦੀ ਬਜਾਏ ਅੱਜ ਪੰਦਰਾਂ ਦਿਨਾਂ ਤੋਂ ਬਾਅਦ ਉਹ ਜਿਵੇਂ ਕਹਿੰਦੇ ਨੇ ਕਿ ਉਹ ਇੱਕ ਮਸਲਾ ਹੱਲ ਨਹੀਂ ਸੀ ਹੋਇਆ, ਹੁਣ ਇੱਕ ਨਵਾਂ ਆ ਗਿਆ ਕਿ ਗੁਰਦਾਸਪੁਰ ਦੇ ਵਿੱਚ ਜਾ ਕੇ ਬਦਲੀ ਕੀਤੀ। ਅਸੀਂ ਉਹਦੇ ਤੋਂ ਹੀ ਇਹ ਕਿਹਾ ਕਿ ਜਾਂ ਤਾਂ ਸਤਵੀਰ ਚੰਦ ਦੀ ਕਰੀਮਨਗਰ ਜਿੱਥੇ ਪੜਾਉਂਦਾ ਉੱਥੇ ਉਹਦੀ ਅੱਗ ਉਹ ਲੱਗੇ ਤਾਂ ਤੁਹਾਡੀ ਗੱਲ 'ਚ ਵਜਨ ਹੈ ਕਿ ਅੱਜ ਜੇ ਇੱਕ ਸਿੱਧਾ ਹੀ ਮਾਸਟਰ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਹੋਇਆ ਤੇ ਚਾਹੀਦਾ ਇਹ ਸੀ ਕਿ ਪਾਤੜਾਂ ਦਾ ਸਾਰਾ ਪ੍ਰਸ਼ਾਸਨ ਇਸ ਸਾਰੇ ਮਾਮਲੇ ਦੀ ਜਾਂਚ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦਾ, ਪਰ ਹੋ ਨਹੀਂ ਰਿਹਾ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਇਹ ਸਾਰਾ ਮਾਮਲਾ ਪਟਿਆਲੇ ਦੇ ਐਸਐਸਪੀ ਕੋਲੇ ਵੀ ਲੈ ਕੇ ਜਾਵਾਂਗੇ। ਇਹ ਜਿਹੜੇ ਸਿੱਖਿਆ ਦੇ ਉੱਤੇ ਡੀਪੀਆਈ ਜਿਹਨੇ ਐਲੀਮੈਂਟਰੀ ਨੇ ਇਹ ਬਦਲੀ ਕਰੀ ਹੈ, ਉਹਨੂੰ ਵੀ ਪੁੱਛਾਂਗੇ ਕਿ ਸਾਨੂੰ ਵੀ ਉਹ ਨਿਯਮ ਕਾਨੂੰਨ ਸਮਝਾ ਦੇ ਕਿ ਜਿਹਦੇ ਤਹਿਤ ਚੱਕ ਕੇ ਬਦਲੀ ਕੀਤੀ ਹੈ, ਦੋਸ਼ ਕੀ ਹੈ, ਤੁਸੀਂ ਕਿਵੇਂ ਸਾਬਤ ਕਰ ਲਿਆ ਚੰਡੀਗੜ੍ਹ ਬੈਠਿਆਂ ਨੇ ਕਿ ਐਡਾ ਵੱਡਾ ਇਹਦਾ ਦੋਸ਼ ਹੈ ਕਿ ਇਹਨੂੰ ਪੁੱਟ ਕਿ ਗੁਰਦਾਸਪੁਰ ਤੋਂ ਉਰਾ ਹੁਣ ਇਹ ਬੈਠਣਾ ਹੀ ਨਹੀਂ ਬਣਦਾ ਹੈਗਾ। ਅਸੀਂ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ। ਬੜੀ ਸੰਖੇਪ ਚ ਐਸਡੀਐਮ ਸਾਹਿਬ ਕਿ ਕਰੀਮਨਗਰ ਦੇ ਵਿੱਚ ਸਾਡੇ ਅਧਿਆਪਕ ਜਿਹੜੇ ਪ੍ਰਾਇਮਰੀ ਸਤਵੀਰ ਚੰਦ ਜੀ ਨੇ, ਉਹਨਾਂ ਤੇ ਵੀਹ ਤਰੀਕ ਨੂੰ ਹਮਲਾ ਹੋਇਆ ਰਸੌਲੀ ਦੇ ਨੇੜੇ ਸਕੂਲ ਤੋਂ ਬਾਅਦ ਆਉਣ ਵੇਲੇ। ਅੱਜ ਤੱਕ ਪੰਦਰਾਂ ਦਿਨਾਂ ਬੀਤ ਜਾਣ ਦੇ ਬਾਵਜੂਦ ਨਾ ਤਾਂ ਕਿਸੇ ਨੂੰ ਫੜਿਆ ਗਿਆ। ਅਸੀਂ ਡੀਐਸਪੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀ, ਅੱਜ ਉਸੇ ਦੇ ਕੰਟੀਨਿਊਟੀ 'ਚ ਤੁਹਾਡੇ ਕੋਲੇ ਆਇਆ, ਤੁਹਾਡੇ ਰਾਹੀਂ ਮੁੱਖ ਮੰਤਰੀ ਨੂੰ ਅਸੀਂ ਭੇਜਣਾ, ਤੁਹਾਡੇ ਤੋਂ ਵੀ ਆਸ ਕਰਾਂਗੇ ਤੁਸੀਂ ਫੈਕਸ ਜਿਹੜੀ ਹੈਗੀ ਹੈ ਉਹ ਅੱਜ ਹੀ ਕਰ ਦਿਓ। ਦੂਜਾ, ਹੁਣ ਇਹਨਾਂ ਦੀ ਕਰਤੀ ਜੀ ਗੁਰਦਾਸਪੁਰ ਬਦਲੀ ਤੇ ਤੁਹਾਡੇ ਅਧੀਨ ਪਾਤੜਾਂ ਪ੍ਰਸ਼ਾਸਨ ਦੇ ਅੰਦਰ ਇੱਕ ਤਰ੍ਹਾਂ ਨਾਲ ਇਸ ਇਸ ਤਰ੍ਹਾਂ ਦੇ ਅਧਿਆਪਕ ਨੂੰ ਕਿ ਤਾਂ ਉਲਟੀ ਗੱਲ ਹੋ ਗਈ ਕਿ ਸਿੱਖਿਆ ਅਧਿਕਾਰੀ ਇਸ ਤਰੀਕੇ ਦੇ ਨਾਲ ਉਹ ਕਰਦੇ ਨੇ। ਸਾਡੀ ਬੇਨਤੀ ਹੈ ਤੁਸੀਂ ਪਰਸਨਲ ਇਹਦੇ ਵਿੱਚ ਲੈ ਕੇ ਇਸ ਸਾਰੇ ਮਾਮਲੇ ਦੀ ਤਹਿਕੀਕਾਤ ਵੀ ਕੀਤੀ ਜਾਵੇ। ਉਹ ਅਧਿਆਪਕ ਅੱਜ ਜਿਹੜੇ ਸਾਰੇ ਇਲਾਕੇ ਦੇ ਇਹ ਆਏ ਨੇ, ਕੋਈ ਇਸ ਤਰ੍ਹਾਂ ਦਾ ਉੱਤੇ ਦੋਸ਼ ਕੋਈ ਬੱਚਿਆਂ ਦੇ ਪ੍ਰਤੀ ਉਹ ਹੋਵੇ, ਕੋਈ ਸਿੱਖਿਆ ਦੇ ਪ੍ਰਤੀ ਅਵੇਸਲਾ ਹੋਵੇ, ਤਾਂ ਸਾਨੂੰ ਇਹ
ਆ ਸਾਹਮਣੇ ਦੇਖੋ ਇੱਕ ਵਾਰੀ ਆਪਣਾ ਹਰਵਿੰਦਰ ਜੀ।
ਇੱਕ ਗੱਲ ਹੋਰ ਸਪਸ਼ਟ ਕਰ ਦਈਏ ਕਿ ਉਹ ਦੋਸ਼ੀਆਂ ਦੀ ਪੈੜ ਨੱਪਣ 'ਚ ਜੇ ਪੁਲਿਸ ਭਾਵੇਂ
ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਮਸਲਾ ਹੈ?
ਮੰਗ ਪੱਤਰ ਦਾ ਲੈ ਲਿਆ ਉਹਦਾ ਅਸੀਂ, ਠੀਕ ਆ।
ਕਾਮਯਾਬ ਹੋਈ ਹੈ ਚਾਹੇ ਨਾ, ਪਰ ਅਸੀਂ ਵੀ ਲਗਾਤਾਰ ਲੱਗੇ ਹੋਏ ਆ ਤੇ ਬਹੁਤ ਨੇੜੇ ਆ।
ਇਹ ਅਸੀਂ ਅੱਗੇ ਸਰਕਾਰ ਨੂੰ ਜਿਹੜੀ ਹੈ ਬਣਦੀ ਕਾਰਵਾਈ ਲਈ ਭੇਜ ਦਿਆਂਗੇ।
ਉਹ ਦੋਸ਼ੀਆਂ ਦੇ ਕਿਤੇ ਨਾ ਕਿਤੇ ਪਛਾਣ ਕੇ ਅਸੀਂ ਨੇੜੇ ਆ,
ਮੰਗਾਂ ਇਹਨਾਂ ਦੀਆਂ ਮੰਗ ਪੱਤਰ ਦਰਜ ਨੇ ਸਾਰੀਆਂ, ਬਰੀਫ ਨਾਲ ਤੁਹਾਨੂੰ ਕਰ ਦਿੱਤਾ ਹੈਗਾ
ਸਰ, ਕਿਹਦੇ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਜੀ?
ਤੇ ਇਹ ਨਾ ਹੋਵੇ ਕਿ ਤੁਹਾਡੇ ਤੋਂ ਪਹਿਲਾਂ ਜਿਹੜੇ ਹੈਗੇ ਨੇ ਉਹ ਲੋਕ ਪਹੁੰਚ ਜਾਣ, ਤੇ ਜਿੱਦਣ ਉਹਨਾਂ ਦੀ ਪਛਾਣ ਆ ਗਈ,
ਜੀ। ਇਹ ਟੀਚਰ ਯੂਨੀਅਨ ਹੈ ਕੋਈ, ਯੂਨੀਅਨ ਵੱਲੋਂ ਆ ਜੀ, ਡੈਮੋਕ੍ਰੇਟਿਕ ਟੀਚਰ ਫਰੰਟ ਹੈ ਇਹਨਾਂ ਦਾ ਕੋਈ, ਉਹਦੇ ਵੱਲੋਂ ਆ।
ਜੀ ਕੀ ਕੀ ਮਸਲਾ ਦੱਸਿਆ ਇਹਨਾਂ ਨੇ ਆਪਦਾ ਵੈਸੇ?
ਇਸ ਮਾਮਲੇ 'ਚ ਹੋਰ ਨਵੀਆਂ ਚੀਜ਼ਾਂ ਵੀ ਆਉਣਗੀਆਂ। ਇਸ ਕਰਕੇ ਬੇਨਤੀ ਹੈ ਕਿ ਤਫਤੀਸ਼ ਜਿਹੜੀ ਹੈਗੀ
ਮਸਲਾ ਚਿੱਚੜਵਾਲ ਪਿੰਡ ਦਾ ਕੋਈ ਦੱਸਦੇ ਨੇ ਮਾਸਟਰ ਦੀ ਬਦਲੀ ਹੋਈ ਹੈ ਜੀ,
ਹਾਂਜੀ,
ਆ ਉਹਦੀ ਸਪੀਡ ਅਪ ਕਰੋ,
ਉਸ ਦੇ ਸੰਬੰਧ ਚ ਹੈ ਜੀ।
ਓਕੇ,
ਹਾਂਜੀ
ਨਾ ਕਿ ਸਤਵੀਰ ਚੰਦ ਦੇ
ਕੀ ਯਕੀਨ ਦਵਾਇਆ ਤੁਸੀਂ?
ਹਾਂਜੀ,
ਖਿਲਾਫ ਜਿਹੜੀ ਹੈਗੀ ਆ ਉਹਨੂੰ ਤੇਜ਼ੀ
ਕੀ ਭਰੋਸਾ ਦਵਾਇਆ ਤੁਸੀਂ?
ਭਰੋਸਾ ਹੀ ਦਵਾਇਆ ਗਿਆ, ਜਿਹੜਾ ਮੰਗ ਪੱਤਰ ਹੈਗਾ ਜੀ ਅਗਲੀ ਬਣਦੀ ਕਾਰਵਾਈ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ ਜੀ।
ਨਾਲ ਪਾਓ। ਇਹ ਤੋਂ ਬਾਅਦ ਸਾਥੀ ਕੇਸ ਕਤਲ ਜੀ ਜਿਵੇਂ ਕਹਿਣਗੇ, ਆਪਾਂ ਸਾਰੇ ਨਾਰਿਆਂ ਦੇ
ਧੰਨਵਾਦ।
ਕਰੋ।
ਦੋਸ਼ੀਆਂ ਨੂੰ ਵਿੱਚ ਕੇ ਸਿਆਸੀ ਦਬਾਅ ਹੇਠ ਉਹ ਗੁਰਦਾਸਪੁਰ ਦੇ ਵਿੱਚ ਕਰ ਦਿੱਤੀ ਗਈ।
ਵੀਰ ਚੰਦ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਇਸ ਕਰਕੇ ਜਿਸ ਕਿਸਮ ਦੀ ਧੱਕੇਸ਼ਾਹੀ ਇੱਕ ਪ੍ਰਾਇਮਰੀ ਅਧਿਆਪਕ ਦੀ ਬਦਲੀ ਦੇ ਉੱਤੇ ਲੱਗੀ ਹੋਈ ਹੈ, ਉਹਦੇ ਖਿਲਾਫ ਅੱਜ ਵੱਡੀ ਗਿਣਤੀ 'ਚ ਅਧਿਆਪਕਾਂ ਨੇ ਵੈਲਫੇਅਰ ਟੀਚਰ ਫਰੰਟ ਦੀ ਅਗਵਾਈ 'ਚ ਪਹੁੰਚ ਕੇ ਆਵਾਜ਼ ਬੁਲੰਦ ਕੀਤੀ ਹੈ।
ਸਾਥੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਗੁੰਡਾ ਅਨਸਰਾਂ ਨੂੰ ਗ੍ਰਿਫਤਾਰ ਕਰੋ, ਗੁੰਡਾ ਅਨਸਰਾਂ ਨੂੰ ਗ੍ਰਿਫਤਾਰ ਕਰੋ,
ਐਸਡੀਐਮ ਸਾਹਿਬ ਨੂੰ ਦੇ ਰਾਹੀਂ ਮੁੱਖ ਮੰਤਰੀ ਨੂੰ, ਮਾਣਯੋਗ ਮੁੱਖ ਮੰਤਰੀ ਨੂੰ ਮੰਗ ਪੱਤਰ ਵੀ ਭੇਜਿਆ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਸਾਰੇ ਮਾਮਲੇ ਦੀ ਤਫਤੀਸ਼ ਹੋਵੇ ਤੇ ਜਬਰੀ ਬਦਲੀ ਰੱਦ ਕੀਤੀ ਜਾਵੇ।
ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਸੀਂ ਇਸ ਇਲਾਕੇ ਦੇ ਵਿੱਚ ਜੋ ਕੋਈ ਇਨਸਾਫ ਪਸੰਦ ਲੋਕ
ਪੰਜਾਬ ਸਰਕਾਰ ਹਾਏ ਹਾਏ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਸਤ ਸਾਹਿਬ ਦਿਓ, ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਬਦਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਰਦਾਬਾਦ। ਇਨਸਾਫ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਤੜਾਂ ਕਾਲਜ ਦੇ ਅਧਿਆਪਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗ੍ਰਿਫਤਾਰ ਗੁੰਡਾ ਅਨਸਰਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਸਤਵੀਰ ਚੰਦ ਨਾਲ ਇਨਸਾਫ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਪ ਸਰਕਾਰ ਦਾ ਗੌਤੀ ਸਿੱਖਿਆ ਮਾਡਲ ਮੁਰਦਾਬਾਦ, ਮੁਰਦਾਬਾਦ। ਇਨਸਾਫ ਪਸੰਦ ਅਧਿਆਪਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਬਰੀ ਬਦਲੀ ਰੱਦ ਕਰੋ, ਅਧਿਆਪਕ ਦੀ ਕਿਰਦਾਰ ਕੁਸ਼ੀ ਕਰਨਾ ਬੰਦ ਕਰੋ,
ਬੰਦ ਕਰੋ, ਬੰਦ।
ਗੁੰਡਾ ਤੰਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾ ਤੰਤਰ ਹਾਏ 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 ਹਾਏ। ਸਿੱਖਿਆ ਹਾਏ ਹਾਏ ਹਾਏ। ਪਾਤੜਾਂ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਤੜਾਂ ਪ੍ਰਸ਼ਾਸਨ ਹਾਏ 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 ਹਾਏ। ਅਧਿਆਪਕ ਨੂੰ ਇਨਸਾਫ।
ਇੱਧਰ ਆ ਜਾਓ, ਬੈਠ ਜਾਓ, ਬੈਠ ਜਾਓ। ਗੋਡੇ ਗੋਡੇ ਬਾਹਰ ਬੈਠ ਜਾਓ ਚਾਹੇ। ਆ ਨੇੜੇ ਆ ਜਾਓ ਵੀਰੇ, ਪਿੱਛੇ ਨਾ ਰਹੋ।
ਮੇਰੇ ਸਾਹਮਣੇ।
ਪੰਜਾਬ ਸਰਕਾਰ, ਗੁੰਡਾ ਤੰਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਧਿਆਪਕ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸਰਕਾਰ ਹਾਏ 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 ਹਾਏ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਰਦੇ ਲੋਕ ਜਿੰਦਾਬਾਦ।